ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ ਤੇ ਨੁਕਤੇ ਲੈ ਕੇ। ਤੇ ਤੁਸੀਂ ਵੀ ਤਿਆਰ ਬੈਠੇ ਹੋ ਸਾਡੇ ਗੀਤ ਸੁਣਨ ਲਈ, ਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ, ਹੈਂ, ਤੇ ਨੁਕਤਾ ਲਿਖਣ ਲਈ। ਤੇ ਇਹ ਜਿਹੜਾ ਗੀਤ ਹੈ ਨਾ, ਇਹ ਮੈਂ ਦੱਸ ਰਹੀ ਹਾਂ ਮਾਲਵੇ ਦਾ ਗੀਤ। ਮੈਂ ਵੀ ਮਾਲਵੇ ਦੀ ਰਹਿਣ ਵਾਲੀ ਹਾਂ। ਤੇ ਬਈ ਇੱਥੋਂ ਦੇ ਮੁਟਿਆਰਾਂ ਕਿਹੋ ਜਿਹਾ ਪਹਿਰਾਵਾ ਪਾਉਂਦੀਆਂ ਨੇ, ਉਹਨਾਂ ਦੇ ਰੰਗ ਰੂਪ ਦੀ ਇਹਦੇ ਵਿੱਚ ਵਿਆਖਿਆ ਕੀਤੀ ਹੋਈ ਆ, ਕਿਸ ਤਰ੍ਹਾਂ ਦੇ ਉਹ ਗਹਿਣੇ ਪਾਉਂਦੀਆਂ ਨੇ, ਹੈ ਨਾ। ਤੇ ਬਾਕੀ ਤੁਸੀਂ ਸਾਰਾ ਕੁਛ ਗੀਤ 'ਚ ਸੁਣਿਓ ਤੇ ਲੈ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਮੇਰਾ ਉਹ ਕਾਪੀ ਪੈਨਸਲ ਜ਼ਰੂਰ ਲੈ ਕੇ ਬੈਠ ਜਿਓ। ਜਿਹੜਾ ਨੁਕਤਾ ਪਾਉਂਗੀ, ਉਹ ਜਿਵੇਂ ਦੱਦ ਹੁੰਦੀ ਜਾਂ ਹੁਣ ਬਹੁਤ ਲੋਕ ਕਹਿੰਦੇ ਸਾਡੇ ਖੁਰਕ ਖੁਜਲੀ ਹੋਈ ਜਾਂਦੀ ਹੈ, ਉਹ ਵੀ ਉਹਦੇ ਨਾਲ ਮਿੰਟ ਸਕਿੰਟ 'ਚ ਖੁਜਲੀ 5-4 ਮਿੰਟ 'ਚ ਜੇ ਲਾਉਂਗੇ ਤਾਂ ਉਹ ਠੀਕ ਹੋਊਗੀ। ਉਹ ਮੈਂ ਇਸ ਤੋਂ ਬਾਅਦ ਪਾਉਂਗੀ ਨੁਕਤਾ। ਤੇ ਆ ਜਾਓ ਫਿਰ ਆਪਾਂ ਹੁਣ ਇਹ ਪਿਆਰਾ ਜਿਹਾ ਇੱਕ ਲੋਕ ਗੀਤ ਗਾਈਏ, ਤੇ ਤੁਸੀਂ ਸਾਡੇ ਨਾਲ ਹੀ ਇਹਦੀ ਵਾਰੀ ਲਿਆ ਕਰੋ ਗੀਤ ਦੀ, ਹੈ ਨਾ। ਇੱਥੇ ਬੈਠੇ ਹੀ, ਚਾਹੇ ਸਾਨੂੰ ਨਹੀਂ ਪਤਾ ਲੱਗਦਾ, ਤੇ ਸਾਡੇ ਨਾਲ ਹੀ ਇਹਨੂੰ ਗੀਤ ਨੂੰ ਗਾਓ ਤੇ ਬਹੁਤ ਵਧੀਆ ਲੱਗੂਗਾ, ਹੈ ਨਾ। ਲਓ ਸੁਣੋ। ਜੁੱਤੀ ਨੋਕਦਾਰ ਪਾਉਂਦੀਆਂ, ਸੀਸੇ ਕੁੜਤੀ ਤੇ ਲਾਉਂਦੀਆਂ, ਲੈਣ ਸਿਰ ਉੱਤੇ ਫੁਲਕਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ। ਗਲ ਸੋਨੇ ਦੇ ਤਵੀਤ, ਨਾਲੇ ਪਾਉਣ ਗਾਨੀ ਕਾਲੀ, ਮੋਰ ਭੁੱਲ ਜਾਂਦੇ ਤੋਰਾਂ, ਹਲ ਡੱਕ ਲੈਂਦੇ ਹਾਲੀ। ਜਦੋਂ ਵੰਗਾਂ ਛਣਕਾਉਣ ਹਰੇ ਡੋਰੀਏ ਹਿਲਾਉਣ ਤੋਤੇ, ਭੁੱਲ ਜਾਂਦੇ ਲਾਉਣੀਆਂ ਉਡਾਰੀਆਂ। ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ। ਬੁੱਲ੍ਹ ਪਿੱਪਲੀ ਦੇ ਪੱਤ ਨਾਲ ਚੱਬਿਆ ਦੰਦਾਸਾ, ਗੱਡੇ ਕੁੰਡੇ ਵਿੱਚ ਪੈਂਦਾ ਜੀ ਡੁੱਲ ਡੁੱਲ ਹਾਸਾ। ਪਾਉਣ ਕਜਲੇ ਦੀ ਧਾਰ ਹੁੰਦੀ ਪਈ ਏ ਮਾਰੋ ਮਾਰ ਲਾਈਆਂ ਨੈਣਾਂ ਦੀਆਂ ਤਾੜੀ ਕੇ ਕਟਾਰੀਆਂ। ਮਾਲਵੇ ਵਿੱਚ ਰਹਿੰਦੀਆਂ ਸ਼ੌਕੀਨ ਨਾਰੀਆਂ। ਪੈਰੀਂ ਝਾਂਜਰਾਂ ਪਾ ਕੇ ਬਣ ਠਣ ਕੇ ਪਟੋਲੇ, ਜਾਣ ਮੇਲਿਆਂ ਤੇ ਮਜਾਜਣਾਂ, ਬੰਨ੍ਹ ਟੋਲਿਆਂ ਦੇ ਟੋਲੇ। ਪੱਬ ਜਿੱਥੇ ਵੀ ਟਿਕਾਉਣ ਲਾਂਬੂ ਧਰਤੀ ਤੇ ਲਾਉਣ ਦੇਖੋ ਅੱਗ ਦੀਆਂ ਨਿਰੀਆਂ ਚਿੰਗਾਰੀਆਂ। ਮਾਲਵੇ ਵਿੱਚ ਰਹਿੰਦੀਆਂ ਸ਼ੌਕੀਨ ਨਾਰੀਆਂ। ਆਉਂਦਾ ਸਾਉਣ ਦਾ ਮਹੀਨਾ, ਪੀਂਘਾਂ ਪਿੱਪਲਾਂ ਤੇ ਪਾਉਂਦੀਆਂ, ਇੱਕ ਪੀਂਘ ਦੇ ਹੁਲਾਰੇ ਪਹਿਰੇ ਅੰਬਰਾਂ ਨੂੰ ਲਾਉਂਦੀਆਂ। ਹੱਥ ਚੰਨ ਤਾਈਂ ਲਾਇਆ ਗਿੱਧਾ ਗੱਜ ਬਾਂਹ ਦਾ ਪਾਇਆ ਦੇਵ ਦੱਸਦਾ ਸ਼ੌਕੀਨਣਾਂ ਨੇ ਭਰੀਆਂ। ਮਾਲਵੇ ਵਿੱਚ ਰਹਿੰਦੀਆਂ ਸ਼ੌਕੀਨ ਨਾਰੀਆਂ।
ਗੇੜਾ ਗਿੱਧੇ ਵਿੱਚ ਲਾਉਣ, ਨਾਲੇ ਘੱਗਰੇ ਕਮਾਉਣ, ਨਾਲੇ ਟਾਕਾਂ ਤੋਂ ਨਾਲੇ ਲਟਕਾਉਂਦੀਆਂ। ਇਹ ਗਿੱਧੇ ਵਿੱਚ ਕਦੇ ਵੀ ਨਾ ਹਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ। ਬੋਲੀ ਗਿੱਧੇ ਵਿੱਚ ਪਾਉਣ, ਜਿੱਤਣ ਕਿਸੇ ਨੂੰ ਨਾ ਦੇਣ। ਪੂਰਾ ਲੈਂਦੀਆਂ ਮੁਕਾਬਲੇ 'ਚ ਵਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ। ਲਓ ਜੀ, ਗੀਤ ਹੋਇਆ ਪੂਰਾ। ਤੁਹਾਨੂੰ ਪਤਾ ਲੱਗਿਆ ਮਾਲਵੇ ਦੀਆਂ ਔਰਤਾਂ ਮੁਟਿਆਰਾਂ ਕਿਹੋ ਜਿਹੇ ਕੱਪੜੇ ਪਾਉਂਦੀਆਂ, ਕਿਸ ਤਰ੍ਹਾਂ ਉਹ ਰਹਿੰਦੀਆਂ ਨੇ, ਹੈ ਨਾ। ਅਤੇ ਸਾਰਾ ਤੁਹਾਨੂੰ ਇਹਦੇ 'ਚ ਦੱਸਤਾ ਸਾਡਾ ਪਹਿਰਾਵਾ, ਰਹਿਣ ਸਹਿਣ। ਅਤੇ ਲਓ ਤੁਸੀਂ, ਉਮੀਦ ਕਰਦੇ ਹਾਂ ਤੁਹਾਨੂੰ ਇਹ ਗੀਤ ਬਹੁਤ ਪਿਆਰਾ ਲੱਗਿਆ ਹੋਊਗਾ। ਭੈਣਾਂ ਨੇ ਕਿਹਾ ਇਹਨਾਂ ਨੇ ਸਾਨੂੰ ਲੰਬੀ ਹੇਕਚੀ ਬਣਾ ਕੇ ਸੁਣਾਓ ਜੀ, ਅਸੀਂ ਇਹ ਹਮੇਸ਼ਾ ਹੀ ਗਾਇਆ ਕਰਾਂਗੇ। ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਉਹ ਯਾਦ ਕਰ ਲਿਓ, ਲਿਖ ਲਿਓ, ਫਿਰ ਤੁਹਾਨੂੰ ਵੀਡੀਓ ਨਹੀਂ ਲੱਭਦੀ, ਹੈ ਨਾ। ਫਿਰ ਉਹਨੂੰ ਕਹਿੰਦੇ ਜੀ ਹੁਣ ਦੁਬਾਰਾ ਫੇਰ ਸੁਣਾਓ, ਕਈ ਗੀਤ ਤਾਂ ਮੈਨੂੰ ਦੁਬਾਰਾ ਹੀ ਸੁਣਾਉਣੇ ਪੈ ਜਾਂਦੇ ਨੇ। ਅਤੇ ਇਹਨੂੰ ਤੁਸੀਂ ਹੁਣ ਲਿਖ ਲਿਓ, ਜਿਨ੍ਹਾਂ ਨੂੰ ਵੀ ਇਹ ਵਧੀਆ ਲੱਗਿਆ ਨਾ ਉਹ ਜ਼ਰੂਰ ਲਿਖਿਓ ਅਤੇ ਫਿਰ ਨਾਲੇ ਗਾ ਕੇ ਦੇਖਿਓ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਪਤਾ ਕੀ ਆ, ਉਹ ਮੈਂ ਪਹਿਲਾਂ ਵੀ ਊਂ ਤਾਂ ਮੈਨੂੰ ਕਿਸੇ ਨੇ ਹੋਰ ਦੱਸਿਆ ਸੀ ਵੀ ਹੁਣ ਨੁਕਤਾ ਤੁਸੀਂ ਹੁਣ ਉਹ ਵੀ ਦੱਸ ਦਿੰਦੀ ਹਾਂ। ਮੈਂ ਤੁਹਾਨੂੰ ਕਹਿੰਦੇ ਜੀ ਬਵਾਸੀਰ ਬਾਰੇ ਦੱਸੋ ਵੀ ਸਾਨੂੰ ਲੱਭਦਾ ਨਹੀਂ। ਉਹ ਮਾਮੂਲੀ ਗੱਲ ਹੈ, ਚਾਹੇ ਬਾਦੀ ਹੋਵੇ ਬਵਾਸੀਰ, ਚਾਹੇ ਖੂਨੀ ਹੋਵੇ। ਪਤਾ ਕੀ ਹੈ, ਕਾਲੇ ਤਿਲ ਲੈਣੇ ਨੇ। ਕਾਲੇ ਤਿਲ ਲੈ ਕੇ ਤੁਸੀਂ ਉਹਦਾ ਪਾਊਡਰ ਬਣਾ ਲਿਆ, 100 ਕੁ ਗ੍ਰਾਮ ਲਿਆਓ ਅਤੇ 1 ਤੋਲਾ ਕਾਲੇ ਉਹ ਪਾਊਡਰ ਅਤੇ 1 ਤੋਲਾ ਹੀ ਬਸ ਚਮਚਾ ਮਤਲਬ ਉਹਦਾ ਆਪਣਾ ਮੱਖਣ ਦਾ, ਉਹ 'ਚ ਰਲਾ ਕੇ ਚੱਟ ਲਓ। ਹੁਣ ਜੇ ਕਿਸੇ ਚੀਸਾਂ ਚੂਸਾਂ ਪਈਆਂ ਉਸੇ ਵਕਤ ਬੰਦ, ਅਤੇ 5-7 ਦਿਨਾਂ 'ਚ ਐਂ ਵੀ ਨਹੀਂ ਪਤਾ ਲੱਗਣਾ ਵੀ ਬਵਾਸੀਰ ਕਿਹਦੇ ਸੀ, ਚਾਹੇ ਖੂਨੀ ਆ, ਚਾਹੇ ਬਾਦੀ ਆ, ਚਾਹੇ ਬਹੁਤ ਪੁਰਾਣੀ ਵੀ ਹੋਵੇ। ਇਹ ਹਰ ਹਾਲਤ ਸਾਡਾ ਪਰਤਿਆਇਆ ਹੋਇਆ, ਬਿਲਕੁਲ ਬਵਾਸੀਰ ਨਹੀਂ ਰਹਿਣੀ, ਕੋਈ ਆਪਰੇਸ਼ਨ ਦੀ ਲੋੜ ਨਹੀਂ, ਕਿਸੇ ਡਾਕਟਰ ਕੋਲ ਜਾਣ ਦੀ ਨਹੀਂ। ਇਹ ਮੈਂ ਗਾਰੰਟੀ ਤਾਂ ਦਿੰਦੀ ਨਹੀਂ, ਪਰ ਇਹ ਸਾਡੀ ਗਾਰੰਟੀ ਵਾਲਾ ਕੰਮ ਹੀ ਹੈ।
ਸਾਡੇ ਆਪਣੇ ਘਰੇ ਮੁੰਡਾ ਠੀਕ ਹੋਇਆ, ਆਪਰੇਸ਼ਨ ਨੂੰ ਜਾਂਦੇ ਸੀ ਪਰ ਇਹ ਦਿੱਤਾ ਬਿਲਕੁਲ ਠੀਕ ਹੋਇਆ। ਇੱਕ ਗਿਆਨਾ, ਮੈਂ ਪਹਿਲਾਂ ਵੀ ਕਈ ਵਾਰ ਬੋਲਿਆ, ਗਿਆਨਾ ਪਿੰਡ ਹੈ ਆਪਣਾ ਇਹਦੇ ਸਾਬੋ ਕੀ ਤਲਵੰਡੀ ਕੋਲੇ, ਉੱਥੇ ਕੁੜੀ ਮੈਨੂੰ ਫੋਨ ਕਰ ਲੈਂਦੀ ਆ। ਉਹਨੂੰ ਇਸ ਤਰ੍ਹਾਂ ਹੀ ਸ਼ੁਰੂ ਹੀ ਹੋਈ ਸੀ ਉਹਦਾ ਇਹ ਬਵਾਸੀਰ, ਅਤੇ ਉਹ ਡਾਕਟਰ ਨੂੰ ਦਿਖਾਇਆ, ਉਹ ਕਹਿੰਦੇ ਭਾਈ 20,000 ਰੁਪਏ ਲੱਗੂਗਾ ਅਤੇ ਆਪਰੇਸ਼ਨ ਕਰਵਾ ਲੈ। ਉਹ ਕਹਿੰਦੀ ਹੋਰ ਕੁਲਦੀਪ, ਉਹ ਕਹਿੰਦੇ ਵੀ ਆਪਰੇਸ਼ਨ ਵੀ ਦੱਸੋ ਜੀ ਅਸੀਂ ਤਾਂ ਕਰਾ ਨਹੀਂ ਸਕਦੇ, ਬੀਬੀ ਤੂੰ ਦੱਸ। ਮੈਂ ਆਖਿਆ ਵੀ ਆਹ ਲਿਆ। ਉਹ ਤਾਂ ਉਸੇ ਵਕਤ ਹੀ ਬਾਜ਼ਾਰ ਗਈ ਅਤੇ ਕਾਲੇ ਤਿਲ ਲਏ, ਕਹਿੰਦੀ ਮੈਂ ਉਸ ਲਾਲੇ ਨੂੰ ਕਹਿ ਤਾ ਵੀਰੇ ਸਾਡੇ ਤਾਂ ਮਿਕਸੀ ਵੀ ਨਹੀਂ, ਮੈਨੂੰ ਪਾਊਡਰ ਬਣਾ ਦੇ। ਉਹਨੇ ਵਿਚਾਰੇ ਨੇ ਭਾਗਵਾਨ ਨੇ ਉਹਨੂੰ ਬਣਾ ਕੇ ਦੇ ਤਾ ਪਾਊਡਰ, ਅਤੇ ਉਹਨੇ ਆ ਕੇ ਸ਼ਾਮ ਨੂੰ ਉਹਦੀ ਲੈ ਲਿਆ, ਉਹਦੀ ਚੀਸ ਬੰਦ ਹੋ ਗਈ। ਅਤੇ ਕਹਿੰਦੀ ਸਵੇਰ ਨੂੰ ਤਾਂ ਟੱਲੀ ਵਰਗੀ। ਮੈਂ ਕਹਿੰਦੀ ਹੁਣ ਕਿਵੇਂ ਕਰਾਂ? ਮੈਂ ਕਿਹਾ ਪੁੱਤ ਹਾਲੇ 7 ਦਿਨ ਖਾ ਲੈ ਇਹਨੂੰ, ਇਹਦਾ ਕਿਹੜਾ ਕੋਈ ਨੁਕਸਾਨ ਹੈ। ਉਹ ਬਿਲਕੁਲ ਸਹੀ ਤੰਦਰੁਸਤ, ਕਹਿੰਦੀ ਮੈਂ ਵੀ ਲੋਕਾਂ ਨੂੰ ਦੱਸ ਦਿਆ ਕਰੂੰਗੀ, ਹੈ ਨਾ। ਅਤੇ ਲਓ ਤੁਸੀਂ ਇਹ ਤਾਂ ਦਰਦ ਦਾ ਇਹਦਾ ਹੋ ਗਿਆ ਬਵਾਸੀਰ ਦਾ। ਅਤੇ ਇੱਕ ਦੂਜਾ ਨੁਕਤਾ ਫਿਰ ਨਾਲ ਦੱਸਦੀ ਹਾਂ, ਕਿਸੇ ਨੇ ਕਿਹਾ ਵੀ ਦਰਦ ਜਿਹੜੀ ਹੋ ਜਾਂਦੀ ਹੈ ਨਾ, ਇਹ ਤੁਸੀਂ ਕਰੇਲੇ ਦੀ ਜਿਹੜੀ ਚਟਨੀ ਬਣਾ ਲਓ ਕਰੇਲਿਆਂ ਦੀ, ਹੈ ਨਾ, ਉਹਦੇ ਵਿੱਚ ਕਪੂਰ ਅਤੇ ਖੋਪੇ ਦਾ ਥੋੜ੍ਹਾ ਤੇਲ ਮਿਲਾ ਲਓ, ਤਿੰਨੇ ਚੀਜ਼ਾਂ ਮਿਲਾ ਲਈਆਂ ਬਰਾਬਰ ਦੀਆਂ, ਹੈ ਨਾ, ਇੱਕੋ ਜਿਹੀਆਂ ਥੋੜ੍ਹੇ ਥੋੜ੍ਹੇ ਮਿਲਾ ਲਓ ਅਤੇ ਮਿਲਾ ਕੇ ਦਰਦ ਦੇ ਉੱਪਰ ਲਗਾਓ, 2-3 ਘੰਟੇ ਉਹ ਲੇਪ ਲੱਗਿਆ ਰਹੇ ਅਤੇ ਦੱਸੋ 5-7 ਦਿਨ ਵਿੱਚ ਉਹ ਠੀਕ ਹੋ ਜੂ। ਜੇ ਖੁਰਕ ਹੋ ਰਹੀ ਹੈ ਤਾਂ ਜਦੋਂ ਉਹ ਲੇਪ ਲਾਉਂਗੇ ਉਹ 5-7 ਮਿੰਟ 'ਚ ਹੀ ਖੁਰਕ ਤੁਹਾਡੇ ਬੰਦ ਹੋ ਜੂ। ਜਿੱਥੇ ਕਿਤੇ ਸਰੀਰ 'ਤੇ ਖੁਜਲੀ ਹੈਗੀ ਨਾ, ਉੱਥੇ ਇਹ ਲੇਪ ਲਾਉਂਗੇ ਅਤੇ ਖੁਜਲੀ ਉਸੇ ਟਾਈਮ ਹੀ ਬੰਦ 5-4 ਮਿੰਟ 'ਚ। ਅਤੇ ਜਿਹੜੀ ਦਰਦ ਹੈ ਇਹ 5-7 ਦਿਨ ਲਊਗੀ, 2-3 ਘੰਟੇ ਲੇਪ ਲਾ ਕੇ ਰੱਖਣਾ। ਅਤੇ ਲੋ ਲਿਖ ਲਿਆ ਹੋਣਾ ਤੁਸੀਂ ਸਾਰਿਆਂ ਨੇ, ਮਾਣੋ ਇਸ ਗੀਤ ਦਾ ਅਤੇ ਇਸ ਨੁਕਤੇ ਆਨੰਦ। ਸਾਨੂੰ ਦਿਓ ਹੁਣ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।